25 ਮਈ ਨੂੰ ਸਰਕਾਰੀ ਹਸਪਤਾਲ ਡੇਰਾ ਬਾਬਾ ਨਾਨਕ ਤੋਂ ਨਸ਼ੇੜੀਆਂ ਨੂੰ ਦਿੱਤੀ ਜਾਣ ਵਾਲੀ ਗੋਲੀ ਲੈਣ ਗਏ ਪੰਜ ਨੌਜਵਾਨਾਂ ਤੇ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਵੱਲੋਂ NDPS ਦਾ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਪਿੰਡ ਰਾਮਪੁਰ ਤੇ ਡੇਰਾ ਬਾਬਾ ਨਾਨਕ ਦੇ ਨੌਜਵਾਨਾਂ ਦੇ ਮਾਪਿਆਂ ਵੱਲੋਂ ਜਮਹੂਰੀ ਕਿਸਾਨ ਸਭਾ ਦੇ ਆਗੂਆਂ ਸਮੇਤ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦਾ ਘਿਰਾਓ ਕਰਦੇ ਹੋਏ ਪੁਲਿਸ ਪ੍ਰਸ਼ਾਸਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਨੌਜਵਾਨਾਂ ਤੇ ਮਾਪਿਆਂ ਦੇ ਕਿਸਾਨ ਯੂਨੀਅਨ ਦੇ ਆਗੂ ਨੇ ਦੱਸਿਆ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੱਲੋਂ ਸਰਕਾਰੀ ਹਸਪਤਾਲਾਂ ਵਿੱਚ ਨਸ਼ੇ ਦੇ ਆਦੀ ਨੌਜਵਾਨਾਂ ਦਾ ਨਸ਼ਾ ਛੁਡਾਉਣ ਲਈ ਗੋਲੀ ਸ਼ੁਰੂ ਕੀਤੀ ਗਈ ਸੀ ਤੇ 25 ਮਈ ਨੂੰ ਜਦੋਂ ਨੌਜਵਾਨ ਸਰਕਾਰੀ ਹਸਪਤਾਲ ਗੋਲੀ ਲੈਣ ਗਏ ਤਾਂ ਪੁਲਿਸ ਦੇ ਉਹਨਾਂ ਨੂੰ ਜਬਰੀ ਚੁੱਕ ਕੇ ਉਹਨਾਂ ਤੇ ਨਜਾਇਜ਼ NDPS act ਦੇ ਤਹਿਤ ਪਰਚਾ ਦਰਜ ਕਰ ਦਿੱਤਾ।
ਮਾਮਲਾ ਇਦਾਂ ਵਾ ਕਿ ਸਾਡਾ ਬ੍ਰਦਰ ਇਹਨਾਂ ਪਹਿਲਾਂ ਸਰਕਾਰੀ ਗੋਲੀ ਤੇ ਲਾਇਆ ਵਾ ਤੇ ਉਹ ਲਾਈਨ 'ਚ ਲੱਗਾ ਸੀ ਤੇ ਉਹਨਾਂ ਨੇ ਉਹਨੂੰ ਫੜ ਲਿਆ ਵਾ। ਚਾਹੇ ਤੇ ਸਰਕਾਰੀ ਗੋਲੀ ਬੰਦ ਕਰਨ, ਨਸ਼ੇ ਤੇ ਆਪ ਵੇਚਣ ਦੇ ਨੇ। ਨਸ਼ਾ ਬੰਦ ਹੋਊਗਾ ਤੇ ਕੋਈ ਨਸ਼ਾ ਲਾਊਗਾ ਕਿੱਥੋਂ ਵੀ? ਇਹ ਕਿ ਇਹ ਸਾਰੇ ਨਸ਼ਿਆਂ ਦੀ ਬਰਬਾਦੀ ਕਰਨ ਦੇ। ਜੇ ਸਰਕਾਰ ਹੀ ਸਾਰਾ ਕੁਝ ਕਰਾਉਂਦੀ, ਜੇ ਸਰਕਾਰ ਚਾਹਵੇ ਤੇ ਕੁਝ ਵੀ ਕਰਾ ਸਕਦੀ। ਉਹ 5-10 ਦਿਨਾਂ ਦੀ ਖੇਡ ਨਹੀਂ, ਕੋਈ 2 ਘੰਟਿਆਂ ਦੀ ਖੇਡ ਹੈ ਜੇ ਬੰਦ ਕਰਾਉਣਾ ਹੋਵੇ। ਇਹਨਾਂ ਦੀ ਸਹਿ ਵਿੱਚ ਹੀ ਸਾਰਾ ਕੁਝ ਚੱਲਣ ਡਿਆ ਵਾ। ਜੇ ਬੰਦ ਕਰਾਉਣਾ ਚਾਹਣ ਤੇ ਮਿੰਟ ਚੋਂ ਦੀ ਕਰਾ ਸਕਦੇ, ਪਰ ਸਾਡੇ ਭਰਾ ਨੂੰ ਇਨਸਾਫ ਚਾਹੀਦਾ। ਚਾਹੇ ਜੋ ਕੋਈ ਕੁਝ ਬਰਾਮਦ ਹੋਇਆ ਵਾ ਤੇ ਸਾਨੂੰ ਸਬੂਤ ਦੇਣ। ਝੂਠੇ ਕੇਸ ਦੇ ਵਿੱਚ ਇਹਨਾਂ ਨੇ ਫਸਾਇਆ ਵਾ, ਪਰਚਾ ਕਰਕੇ ਇਹਨੂੰ ਥਾਣੇ ਭੇਜ, ਆਪਣਾ ਜੇਲ੍ਹ 'ਚ ਭੇਜ ਦਿੱਤਾ ਵਾ। ਇਹ ਇਹਨਾਂ ਨੇ ਸਾਨੂੰ ਇਹ ਦੱਸਿਆ ਵੀ ਇਹ ਸੈਂਟਰ 'ਚ ਭੇਜਣ ਲੱਗੇ ਨੇ। ਉੱਥੋਂ ਇਹਨੇ ਵਿਗੜ ਕੇ ਆਉਣਾ, ਉੱਥੇ ਸੁਧਰ ਕੇ ਥੋੜੀ ਆਉਣਾ ਵਾ। ਜੇ ਸੁਧਾਰਨਾ ਚਾਹਵੇ ਤੇ ਸਰਕਾਰ ਸਭ ਕੁਝ ਵੀ ਕਰ ਸਕਦੀ ਹੈ। ਫੜਿਆ ਇੱਥੇ ਡੇਰਾ ਬਾਬਾ ਨਾਨਕ ਹਸਪੀਟਲ ਤੋਂ ਫੜਿਆ ਗਿਆ ਜੀ। ਗੋਲੀ ਲੈਣ ਆਇਆ ਸੀ, ਲਾਈਨ 'ਚ ਲੱਗਾ ਸੀ। ਤੇ ਉਹੀ ਤੇ ਅਸੀਂ ਕਹਿੰਦੇ ਆ ਵੀ ਸਰਕਾਰ ਇਹ ਨਸ਼ਾ ਬੰਦ ਕਰੇ ਤੇ ਫਿਰ ਲਏਗੀ ਕਿੱਥੋਂ ਦੁਨੀਆ? ਇਹੀ ਹੈ ਨਾ, ਨਸ਼ਾ ਬੰਦ ਕਰਨ ਤੇ ਸਾਰੇ ਨੌਜਵਾਨ ਜਿਹੜੇ ਬਚਣ। ਨਸ਼ਿਆਂ ਦੀ ਲਾਈਨ 'ਚ ਤੇ ਇਹਨਾਂ ਪਾਇਆ ਵਾ, ਪਹਿਲਾਂ ਨਸ਼ਿਆਂ ਦੀਆਂ ਗੋਲੀਆਂ ਤੇ ਲਾ ਦਿੱਤਾ ਵਾ ਤੇ ਹੁਣ ਜੋ ਲੈਣ ਜਾਂਦੇ ਨੇ ਤੇ ਫਿਰ ਉਹਨਾਂ ਦੇ ਪਰਚੇ ਪਾ ਪਾ ਸੁੱਟੀ ਜਾਂਦੇ ਨੇ। ਇਹ ਕਿੱਧਰ ਦਾ ਇਨਸਾਫ ਹੈ ਜੀ? ਤੇ ਜਿਹੜਾ ਪਰਚਾ ਬਣਿਆ ਉਹਦਾ ਕੱਟਿਆ ਜਾਵੇ ਵੀ ਜੋ ਵੀ ਉਹਦਾ ਇਨਸਾਫ ਬਣਦਾ ਮਿਲੇ। ਚਾਹੇ ਤੇ ਉਹਦੇ 'ਚ ਕੁਝ ਬਰਾਮਦ ਹੋਇਆ ਤਾਂ ਉਹ ਸਾਨੂੰ ਦੱਸਿਆ ਜਾਵੇ, ਸਾਨੂੰ ਸਬੂਤ ਦਿੱਤਾ ਜਾਵੇ। ਝੂਠੇ ਪਰਚੇ ਪਾ ਕੇ ਉਹਨਾਂ ਨੂੰ ਅੰਦਰ ਸੁੱਟਣ ਡੇ ਆ ਜੀ।
ਗੱਲ ਐ ਹੋਈ, ਕੱਲ ਮੁੰਡਾ ਨਸ਼ੇ ਦੀ ਆਈਡੀ ਬਣੀ ਹੋਈ ਉਹਦੀ ਸਾਜਨ, ਉਹ ਗੋਲੀ ਖਾਣ ਗਿਆ ਵਾ ਬਸ। ਉੱਥੋਂ ਹੀ ਸਾਨੂੰ ਨਹੀਂ ਪਤਾ ਲੱਗਾ, ਸਾਨੂੰ ਬਾਅਦ ਚੋਂ ਪਤਾ ਲੱਗਾ ਕਿ ਉੱਥੋਂ ਮੁੰਡਾ ਚੁੱਕਿਆ ਗਿਆ ਵਾ। ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਲੱਗਾ। ਸਾਨੂੰ ਪਤਾ ਲੱਗਾ ਵਾ ਕਿ ਮੁੰਡਾ ਇਹਨਾਂ ਨੇ ਚੁੱਕਿਆ, ਸਾਨੂੰ ਇਹ ਨਹੀਂ ਪਤਾ ਲੱਗਾ ਵੀ ਕੀ ਕੀਤਾ। ਸਿਰਫ ਇੱਕ ਗੋਲੀ ਖਾਣ ਗਿਆ, ਉਹਦੀ ਆਈਡੀ ਬਣੀ ਹੋਈ ਆ, ਮਤਲਬ ਕਿ ਉਹ ਗੋਲੀ ਰੋਜ਼ ਲੈਂਦਾ ਸੀ, ਗੋਲੀ ਖਾਣ ਗਿਆ ਬਸ।
ਹੁਣ ਤੁਸੀਂ ਪੁਲਿਸ ਸਟੇਸ਼ਨ ਆਏ, ਇਹਨਾਂ ਤੁਹਾਨੂੰ ਕੀ ਕਿਹਾ?
ਸਾਨੂੰ ਹਾਲੇ ਕੋਈ ਨਹੀਂ ਪਤਾ ਹੈਗਾ। ਸਾਨੂੰ FR ਇਹਨਾਂ ਨੇ ਸਾਨੂੰ ਇਹ ਕਿਹਾ ਸੀ ਵੀ ਅਸੀਂ ਨਸ਼ਾ ਕੇਂਦਰ ਦੇ ਵਿੱਚ ਕੱਲ ਮੁੰਡੇ ਕਰਨੇ। ਕੱਲ ਇਹੀ ਗੱਲ ਹੋਈ ਆ ਵੀ ਨਸ਼ਾ ਕੇਂਦਰ 'ਚ ਕਰਨੇ ਆ, ਪਰ ਉੱਥੇ ਨਸ਼ਾ ਕੇਂਦਰ 'ਚ ਨਹੀਂ ਗਏ ਕੱਲ ਬੱਚੇ। ਕੱਲ ਹੀ ਹੋ ਆਏ ਆ, ਘੁੰਮ ਆਏ ਆ ਸਾਰੇ ਪਾਸੇ ਹੀ, ਕੱਲ ਨਹੀਂ ਗਏ ਉੱਥੇ ਬੱਚੇ, ਨਹੀਂ ਗਏ ਉੱਥੇ। ਅਸੀਂ ਕਹਿੰਦੇ ਸਾਡਾ ਬੱਚਾ ਬਾਹਰ ਆਇਆ ਜਾਏ, ਪਰਚਾ ਰੱਦ ਹੋ ਜਾਏ। ਅਸੀਂ ਗਰੀਬ ਹੈਗੇ, ਅਸੀਂ ਕਿੱਥੋਂ ਲਾਣੇ ਆ ਪੈਸੇ?
ਉਹ ਘਰੋਂ ਨਾ ਮਤਲਬ ਮੋਟਰਸਾਈਕਲ ਲੈ ਕੇ ਤੇ ਕਹਿੰਦਾ ਕਿ ਮੰਮੀ, ਮੈਂ ਦਵਾਈ ਲੈਵਾਂ ਆਪਣੀ। ਰੋਜ਼ ਆਉਂਦਾ ਸੀ ਡੇਰਾ ਬਾਬਾ ਨਾਨਕ ਤੇ ਗੋਲੀ ਲੈਣ ਗਿਆ, ਲਾਈਨ 'ਚ ਲੱਗਾ, ਇਹਨਾਂ ਨੇ ਫੜ ਲਿਆ ਆ। ਸਾਨੂੰ ਸਾਰੀ ਦਿਹਾੜੀ ਕੋਈ ਪਤਾ ਨਹੀਂ। 7, 7:30 ਵਜੇ ਇਹਨਾਂ ਨੇ ਫੋਨ ਕੀਤਾ ਹੈ ਪੁਲਿਸ ਵਾਲਿਆਂ ਸਰਪੰਚ ਸਾਹਿਬ ਨੂੰ ਕਿ ਤੁਹਾਡਾ ਬੰਦਾ ਮੈਂ ਫੜਿਆ ਆ। ਅਸੀਂ ਇਹ ਮੁੜ ਕੇ ਰਾਤ ਵਿਚਾਰੇ ਭੱਜੇ ਨੱਸੇ ਫਿਰਦੇ ਰਹੇ ਆ, ਸਾਨੂੰ ਕੋਈ ਪਤਾ ਨਹੀਂ। ਬਸ ਗੋਲੀ ਖਾਂਦਾ ਸੀ ਤੇ ਇਹਨਾਂ ਨੇ ਕੋਈ ਕੋਲੋਂ ਪਾ ਕੇ ਕਿ ਸਮੈਕ ਪੀਂਦਾ ਫੜਿਆ ਗਿਆ ਮੜੀਆਂ ਦੇ ਵਿੱਚ।
ਇਹ ਮਾਮਲਾ ਆ ਜੀ, ਸਾਡੇ ਪਿੰਡ ਦੇ ਤਿੰਨ ਵਿਅਕਤੀ ਬਹੁਤ ਭਲੇ ਮਾਨਸ ਸ਼ਰਾਬ ਪੀਣ ਦੇ ਆਦੀ ਸੀ। ਖਟਿਆਲੇ ਪਿੰਡ ਸ਼ਰਾਬ ਪੀਣ ਗਏ ਨੇ, ਉੱਥੋਂ ਉਹਨਾਂ ਬੋਤਲ ਸ਼ਰਾਬ ਲਈ ਆ, ਉਹ 'ਚੋਂ ਉਹਨਾਂ ਅੱਧੀ ਪੀਤੀ ਤੇ ਅੱਧੀ ਉਹਨਾਂ ਦੇ ਕੋਲ ਹੀ, ਉਹਨਾਂ ਨੂੰ ਉੱਥੋਂ ਚੁੱਕ ਲਿਆ। ਉਹਨਾਂ ਤੋਂ 19 ਬੋਤਲਾਂ ਸ਼ਰਾਬ ਡੇਰਾ ਬਾਬਾ ਨਾਨਕ ਦੀ ਪੁਲਿਸ ਨੇ ਪਾਤੀ ਆ। ਤੇ ਉਦੋਂ ਬਾਅਦ ਆ ਜਿਹੜੇ ਖਟਿਆਲੇ 'ਚ ਸ਼ਰਾਬ ਵੇਚਦੇ ਨੇ, ਰੋਜ਼ ਸ਼ਰਾਬ ਵਿਕਣ ਡਈ ਆ, ਖਟਿਆਲੇ ਡੇਲੀ ਵਿਕਦੀ ਜੇ। ਇੱਕ ਸਾਡੇ ਪਿੰਡ ਦਾ ਹੋਰ ਮੁੰਡਾ ਜੇ, ਉਹਨੂੰ ਹਸਪਤਾਲੋਂ ਗੋਲੀ ਖਾਣ ਆਏ ਨੂੰ ਚੁੱਕ ਲਿਆ ਜੇ ਤੇ ਉਹਦੇ ਤੇ ਸਮੈਕ ਦਾ ਪਰਚਾ ਦਿੱਤਾ ਜੇ। ਇਸ ਕਰਕੇ ਪੁਲਿਸ ਪ੍ਰਸ਼ਾਸਨ ਬਹੁਤ ਧੱਕਾ ਕਰ ਰਿਹਾ ਤੇ ਜਿਹੜੇ ਵੇਚਦੇ ਨੂੰ ਉਹਨਾਂ ਨੂੰ ਕੁਝ ਨਹੀਂ ਆਂਦੇ, ਜਿਹੜੇ ਖਾਣ ਪੀਣ ਵਾਲੇ ਉਹਨਾਂ ਨੂੰ ਫੜ ਕੇ ਬੰਦ ਕਰੀ ਜਾਂਦੇ ਜੇ। ਇਦਾਂ ਨਸ਼ਾ ਨਹੀਂ ਮੁੱਕਣਾ, ਨਸ਼ਾ ਜਿੱਥੋਂ ਆਉਂਦਾ ਉੱਥੋਂ ਬੰਦ ਕਰਾਉਣਾ ਤੇ ਫੇਰ ਨਸ਼ਾ ਮੁੱਕਣਾ ਜੀ। ਅਸੀਂ ਇਹੋ ਹੀ ਅਰਜ਼ ਕਰਨੇ ਪੁਲਿਸ ਪ੍ਰਸ਼ਾਸਨ ਨੂੰ, ਇਹ ਧੱਕਾ ਲੋਕਾਂ ਨਾਲ ਨਾ ਕਰਨ। ਜੇ ਇਹ ਧੱਕਾ ਕਰਨੋਂ ਨਾ ਹਟੇ ਤਾਂ ਅਸੀਂ ਆਉਣ ਵਾਲਾ ਸਮਾਂ ਜਿਹੜਾ ਲੀਕ ਕੇ ਹੋਰ ਇਹ ਤੋਂ ਤਗੜਾ ਸੰਘਰਸ਼ ਕਰਨ ਦਾ ਐਲਾਨ ਕਰਾਂਗੇ, ਜੇ ਪੁਲਿਸ ਪ੍ਰਸ਼ਾਸਨ ਸਾਡੇ ਆਖੇ ਨਾ ਲੱਗਾ ਤੇ। ਨਹੀਂ ਜੀ, ਉਹ ਗੋਲੀ ਦਾ ਨਹੀਂ ਪਾਇਆ ਉਹਨਾਂ ਨੇ, ਕੋਈ ਪੰਨੀ ਪੁੰਨੀ ਲਿਖੀ ਆ, 10 ਦਾ ਨੋਟ ਲਿਖਿਆ, ਲੈਟਰ ਲਿਖਿਆ, ਉਹਦੇ ਲਾਗੇ ਕਹਿੰਦੇ ਇਹਨਾਂ ਕੋਈ ਸਮੈਕ ਹੀ ਇਹਨਾਂ ਪੀ ਲਈ ਹੈ, ਇਦਾਂ ਦਾ ਕੁਝ ਲਿਖਿਆ ਪਰਚੇ FIR ਦੇ ਵਿੱਚ ਤੇ ਗੋਲੀ ਦਾ ਕੋਈ ਨਹੀਂਗਾ। ਉੱਥੋਂ ਲਾਈਨ ਚੋਂ ਲੱਗਿਆਂ ਨੂੰ ਕੱਢਿਆ ਉਹਨਾਂ ਨੂੰ। ਸਾਨੂੰ ਕੋਈ ਪ੍ਰਸ਼ਾਸਨ ਵਾਲਾ ਮਿਲਿਆ ਹੀ ਨਹੀਂ ਜੀ, ਪੁਲਿਸ ਪ੍ਰਸ਼ਾਸਨ ਇੱਥੇ ਹੈ ਹੀ ਕੋਈ ਨਹੀਂਗਾ, ਸੀਏ ਸਟਾਫ ਗਏ ਨੇ। ਅਗਲੀ ਰਣਨੀਤੀ ਫਿਰ ਅਸੀਂ ਲੀਕ ਕੇ ਨਾ ਕਰ ਐਲਾਨ, ਵੱਡੇ ਪੱਧਰ ਤੇ ਐਲਾਨ ਕਰਾਂਗੇ ਕੀ ਕਰਨਾ, ਜਾਂ ਥਾਣੇ ਦਾ ਘਿਰਾਓ ਕਰਾਂਗੇ ਜਾਂ ਕੋਈ ਹੋਰ ਮਸਲਾ ਤਗੜਾ ਕਰਾਂਗੇ।